ਲੋ ਵੀ ਦੋਸਤੋ, ਜ਼ਿਮੀਂਦਾਰ ਨੂੰ ਬਚਾਉਣ ਵਾਲਾ ਝੋਨਾ, ਸੇਮ ਵਾਲੇ ਵਾਹਣ ਦੇ ਵਿੱਚ ਹੋਣ ਵਾਲਾ ਝੋਨਾ, ਕਰਜ਼ੇ ਤੋਂ ਤੁਹਾਨੂੰ ਕਢਾਉਣ ਵਾਲਾ ਝੋਨਾ, ਨੇਰੀ ਤੂਫਾਨ ਪਾਣੀ ਦੇ ਵਿੱਚ ਡਟ ਕੇ ਖਲਾਉਣ ਵਾਲਾ ਝੋਨਾ, ਤਾਂ ਸੱਜਣੋ ਰੇਹ ਸਪਰੇਅ ਦਾ ਖਰਚਾ ਘਟਾਉਣ ਵਾਲਾ ਝੋਨਾ। ਇਹੋ ਜਿਹੀ ਵੈਰਾਈਟੀ ਬਾਰੇ ਦੱਸੂਗਾ ਜਿਹੜੀ ਵੈਰਾਈਟੀ ਤੁਸੀਂ ਇਸ ਸਾਲ ਲਾ ਲਓਗੇ ਨਾ ਤੇ ਗਰੰਟੀ ਆ ਮੇਰੀ ਵੀ ਕਦੀ ਘਾਟਾ ਨਹੀਂ ਖਾਓਗੇ। ਤਾਂ ਦੋਸਤੋ, ਇਹ ਮੈਂ ਪਿਛਲੇ 2-3 ਸਾਲ ਪਹਿਲਾਂ ਇਹ ਝੋਨਾ ਲਾਉਂਦਾ ਰਿਹਾ। ਇਸ ਝੋਨੇ ਦਾ ਨਾਂ ਹੈਗਾ 28P67, ਜਿਹਨੂੰ ਕਹਿ ਦਿੰਦੇ ਹਾਈਬ੍ਰਿਡ pioneer 28P67। ਦੋਸਤੋ, ਪਹਿਲੀ ਗੱਲ ਇਹ ਆ ਵੀ ਜਦੋਂ ਵੀ ਤੁਸੀਂ ਇਹ ਬੀਜ ਲਾਉਣਾ, ਪੱਕਾ ਬਿੱਲ ਹੋਵੇ ਤੁਹਾਡੇ ਕੋਲੇ, ਭਲਾਂ ਦੀ ਤੁਹਾਨੂੰ 1000 ਰੁਪਏ ਕਿਲੋ ਕਿਉਂ ਨਾ ਮਿਲੇ, ਪੱਕਾ ਬਿੱਲ ਲੈਣਾ 28P67 pioneer ਝੋਨੇ ਦਾ। ਜੇਕਰ ਕੋਈ ਤੁਹਾਨੂੰ ਬਿੱਲ ਨਹੀਂ ਨਾ ਦਿੰਦਾ ਤਾਂ ਮੇਰਾ ਵੀਰ ਭੁੱਲ ਕੇ ਵੀ ਨਾ ਲਿਆ ਜੇ, ਉਹ ਬੀਜ ਡੁਪਲੀਕੇਟ ਆ। ਮਾੜੇ ਪਾਣੀ ਦੇ ਵਿੱਚ ਹੋ ਜਾਂਦਾ, ਯੂਰੀਆ 2 ਗੱਟੇ ਭਾਲਦਾ, ਸਪਰੇਅ ਇੱਕ ਸੁੰਡੀ ਦੀ ਭਾਲਦਾ, ਫੰਗਸ ਇਹਨੂੰ ਪੈਂਦੀ ਨਹੀਂ, ਪਾਣੀ ਇਹ ਬਚਾਉਂਦਾ। 105 ਦਿਨਾਂ 'ਚ ਪੱਕ ਜਾਂਦਾ ਦੋਸਤੋ ਝੋਨਾ, 30 ਦਿਨ ਲੈਂਦਾ ਪਨੀਰੀ ਦੇ, 135 ਦਿਨਾਂ 'ਚ ਝੋਨਾ ਤੁਹਾਡਾ ਪੱਕ ਕੇ ਤਿਆਰ ਹੋ ਜਾਂਦਾ। ਥੋੜਾ ਜਿਹਾ ਲੇਟ ਵੀ ਲਾ ਸਕਦੇ ਜੇ, ਕੋਈ 2-4 ਦਿਨ 5 ਦਿਨ ਪਾਣੀ ਨਾ ਲੱਗੂਗਾ ਤੇ ਇਹਦੀ ਜਾਨ ਨਹੀਂ ਨਿਕਲਦੀ। ਮਾੜੇ ਵਾਹਣ ਦੇ ਵਿੱਚ ਵੀ ਦੋਸਤੋ, ਮਾੜੇ ਤੋਂ ਮਾੜੇ ਵਾਹਣ, ਗੰਦੇ ਤੋਂ ਗੰਦੇ ਵਾਹਣ, ਸੇਮ ਵਾਲੇ ਵਾਹਣ ਦੇ ਵਿੱਚ ਵੀ ਦੋਸਤੋ ਇਹ 70 ਮਣ ਤੋਂ ਨਹੀਂ ਮਰਦਾ। ਜੇਕਰ ਤੁਹਾਡਾ ਵਾਹਣ ਚੰਗਾ ਨਾ, ਮੋਟਰ ਦਾ ਪਾਣੀ ਲਾ ਕੇ ਵੀ ਪਾਲੋ ਨਾ, ਚੰਗੇ ਵਾਹਣ 'ਚ ਦੋਸਤੋ ਇਹ 90 ਮਣ ਤੋਂ ਨਹੀਂ ਮਰਦਾ। ਕਈਆਂ ਵੀਰਾਂ ਨੇ ਤਾਂ 100-100 ਮਣ ਝੋਨਾ ਕੱਢਿਆ ਹੋਇਆ pioneer 28P67। ਸਾਡੇ ਮੁਕਤਸਰ ਦੇ ਵਿੱਚ ਬਹੁਤ ਲੱਗਦਾ ਦੋਸਤੋ। Pioneer, pioneer ਵੀ ਕਹਿ ਦਿੰਦੇ, pioneer ਵੀ ਕਹਿ ਦਿੰਦੇ। 28P67 ਝੋਨਾ ਪੱਕਾ ਬਿੱਲ ਹੋਣਾ ਚਾਹੀਦਾ ਤੁਹਾਡੇ ਕੋਲ। ਜੇਕਰ ਪੱਕਾ ਬਿੱਲ ਨਹੀਂ ਤਾਂ ਮੇਰੇ ਨਾਲ ਮੈਂ ਉਹਦੀ ਗਰੰਟੀ ਨਹੀਂ ਕਰਦਾ। ਕੋਈ ਮੈਨੂੰ ਉਹਨਾਂ ਨੇ ਪੈਸਾ ਨਹੀਂ ਦਿੱਤਾ, ਕਿਉਂਕਿ ਮੈਂ 2-3 ਸਾਲ ਮੇਰੇ ਖੇਤ ਵਿੱਚ ਮਿੱਟੀ ਪਾਉਣ ਤੋਂ ਬਾਅਦ ਲਾਇਆ ਤੇ ਮੈਂ ਕਰਜ਼ੇ ਚੋਂ ਨਿਕਲਿਆ। 70-70 75-75 ਹਜ਼ਾਰ ਦਾ ਝੋਨਾ ਅੱਜ ਤੋਂ 3-3 4-4 ਸਾਲ ਪਹਿਲਾਂ ਹੁੰਦਾ ਰਿਹਾ, ਬਾਸਮਤੀ ਦੇ ਬਰਾਬਰ ਝੜਦਾ ਰਿਹਾ। ਤੇ ਦੋਸਤੋ, ਕਈਆਂ ਦੇ ਖੇਤਾਂ ਦੇ ਵਿੱਚ ਇਹਨੇ 105 110 ਮਣ ਦਾ ਵੀ ਝਾੜ ਦਿੱਤਾ ਹੋਇਆ। ਜੇਕਰ ਤੁਸੀਂ 2 ਗੱਟੇ ਯੂਰੀਆ ਇਹਨੂੰ ਪਾਉਂਗੇ ਨਾ ਤਾਂ ਤੁਹਾਨੂੰ ਨਾ ਫੰਗਸ ਦੀ ਸਪਰੇਅ ਕਰਨ ਦੀ ਲੋੜ, ਨਾ ਤੇਲੇ ਦੀ ਤੇ ਨਾ ਸੁੰਡੀ ਦੀ। ਕੱਲਾ ਜ਼ਿੰਕ, ਪੋਟਾਸ ਤੇ ਸਲਫਰ ਇਹਨੂੰ ਤੁਸੀਂ ਜ਼ਰੂਰ ਪਾਉਣਾ। ਕੋਈ 12 63 ਨਹੀਂ ਭਾਲਦਾ ਇਹ। ਜੇਕਰ ਤੁਸੀਂ 2.5 ਗੱਟੇ ਕਰਤੀ ਤਾਂ ਸੁੰਡੀ ਦੀ ਸਪਰੇਅ ਕਰਨੀ ਪਊਗੀ। ਜੇਕਰ ਤੁਸੀਂ 3 ਗੱਟੇ ਕਰਤੀ ਕਿੱਲੇ ਦੇ ਤਾਂ ਬਾਈ ਜੀ ਫੰਗਸ ਵੀ ਪਊਗੀ, ਸੁੰਡੀ ਵੀ ਪਊਗੀ ਤਾਂ ਤੇਲਾ ਵੀ ਪਊਗਾ। ਦੋਸਤੋ, 2 ਗੱਟੇ ਤੋਂ ਵੱਧ ਇਹਨੂੰ ਯੂਰੀਆ ਨਾ ਪਾਓ। ਇੱਕ ਵਾਰ ਇਹ ਸਿੰਗਲ ਸਿੰਗਲ ਜਿਹਾ ਲੱਗਦਾ, ਜਦੋਂ ਇਹਨੂੰ ਮੁੰਜਰ ਲੱਗਦੀ ਹੈ ਨਾ, ਮੁੰਜਰ ਇਹਦੀ ਐਡੀ ਲੰਮੀ ਲੰਮੀ ਹੁੰਦੀ ਹੈ, ਆਮ ਮੁੰਜਰ ਨਾਲੋਂ ਇਹਦਾ ਡੂਢਾ ਵਜਨ ਹੁੰਦਾ। ਤੁਸੀਂ ਮੁੰਜਰ ਇਹਦੀ ਮਿਣ ਕੇ ਵੇਖ ਲਿਆ ਜੇ, ਦਾਣੇ ਹੁੰਦੇ ਮੋਟੇ, ਹਾਈਬ੍ਰਿਡ ਝੋਨਾ। ਮੈਂ ਤੁਹਾਨੂੰ ਸਲਾਹ ਦਊਂਗਾ ਇਸ ਵਾਰ ਤੁਸੀਂ ਜੇਕਰ ਤੁਹਾਡਾ ਖੇਤ ਵਿੱਚ ਹੋਰ ਝੋਨੇ ਝਾੜ ਨਹੀਂ ਦਿੰਦੇ, ਵੈਸੇ ਤਾਂ ਮੈਂ ਸਿਫਾਰਿਸ਼ ਕਰਦਾ PR 131, PR 126 ਦੀ, ਪਰ ਜੇਕਰ ਵਾਹਣ ਮਾੜਾ, ਪਾਣੀ ਮਾੜੇ, ਪਾਣੀ ਘੱਟ ਆ, ਬੋਰ ਤੇ ਭਾਲਦੇ ਜੇ, ਇੰਜਣ ਤੇ ਤੇਲ ਮਚਾ ਕੇ ਭਾਲਦੇ ਜੇ, ਤਾਂ 28P67 pioneer ਝੋਨਾ ਚੁੱਪ ਕਰਕੇ ਖੇਤ 'ਚ ਲਾ ਲਓ ਤੇ ਇਹ ਤੁਹਾਨੂੰ ਕਰਜ਼ੇ ਚੋਂ ਕੱਢ ਦੂ। ਇਹ ਜ਼ਿਮੀਂਦਾਰ ਦਾ ਦੋਸਤ ਆ, ਜ਼ਿਮੀਂਦਾਰ ਦਾ ਮਿੱਤਰ ਝੋਨਾ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੀ, ਬਾਕੀ ਕਰਨੀ ਮਰਜ਼ੀ ਤੁਸੀਂ ਆਪਦੀ ਆ। ਅਗਲੀ ਵੀਡੀਓ 'ਚ ਦੱਸਾਂਗੇ ਵੀ ਇਸ ਵਾਰ ਤੁਸੀਂ ਝੋਨਾ ਲਾਉਣਾ ਕਿ ਬਾਸਮਤੀ ਲਾਉਣੀ ਚੰਗੇ ਵਾਹਣ ਦੇ ਵਿੱਚ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Okay bye, love you.